ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮਜੀਠੀਆ ਜੀ ਆ ਉਹ ਮੇਰੇ ਡੈਡੀ ਨੂੰ ਪ੍ਰਧਾਨ ਮੰਤਰੀ ਬਾਜੇ ਕੇ ਨੂੰ ਬਰਦਨਾਮ ਕਰਦੇ ਆ ਤੇ ਅਹੀ ਅਮਰਤਪਾਲ ਨਾਲ ਨਹੀਂ ਟੁੱਟਣਾ ਅਹੀ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਸਾਨੂੰ ਜਿੰਨਾ ਮਰਜ਼ੀ ਤੋੜਨ ਦੀ ਆ ਪਟਕਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਇਹ ਜਿਹੜੇ ਮਜੀਠੀਆ ਜੀ ਨੇ ਆ ਚੰਗੇ ਕੰਮ ਥੋੜੇ ਕਰਦੇ ਨੇ ਇਹ ਬਰਦਨਾਮ ਕਰਦੇ ਜਿੰਨਾ ਬਦਨਾਮ ਕਰ ਕਦੀ ਗਲਤੀ ਆਂਦੇ ਨੇ ਆਖਦੇ ਨੇ ਕਦੀ ਕਿਹਨੂੰ ਇਹ ਕੋਲ ਨਾ ਬੰਦਾ ਲੈ ਉਹਨਾਂ ਮੂੰਹ ਤੇ ਜਿਹੜਾ ਕੋਲ ਗਿਆ ਏ ਜਿੰਨੇ ਕੋਲ ਆਖਿਆ ਹੈ ਉਹ ਬੰਦਾ ਲੈਉਣ ਤੇ ਹੀ ਮੰਨ ਜਾਗੇ ਇਹਨਾਂ ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ ਉੱਥੇ ਤਾਂ ਚਿੜੀ ਨਹੀਂ ਜੀ ਕੇ ਜਾਂਦੇ ਦੇ ਸਾਡੇ ਤਾਂ ਪਾਣੀ ਨਹੀਂ ਗਾਲ ਲੰਘਣ ਦੇ ਤੇ ਕਿਸੇ ਨੂੰ ਇਹ ਨਾ ਕਿੰਦੇ ਨਾ ਮਿਲਿਆ ਹੈ ਇਹ ਬਦਨਾਮ ਕਰਦੇ ਨਹੀਂ ਮੂੰਹ ਦੇ ਨਾ ਟੁੱਟਾ ਕਿੰਨਾ ਮੱਦੀਆ ਦਾ ਜੋਰ ਲਾ ਲਿਆ ਹੈ ਅੰਮ੍ਰਿਤਪਾਲ ਦੇ ਨਾ ਰਹਿਣਾ ਅਸੀਂ ਤੇ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ ਅਸੀਂ ਉਹਨਾਂ ਦੇ ਸਮਰਥਕ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਅਮਜੀਤਿਆ ਸਾਹਿਬ ਤੱਕਰ ਵੀਡੀਓ ਪਹੁੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮਜੀਠੀਆ ਜੀ ਆ ਉਹ ਮੇਰੇ ਡੈਡੀ ਨੂੰ ਪ੍ਰਧਾਨ ਮੰਤਰੀ ਬਾਜੇ ਕਿ ਨੂੰ ਬਰਦਨਾਮ ਕਰਦੇ ਆ ਤੇ ਇਹੀ ਅਮਰਤਪਾਲ ਨਾਲ ਨਹੀਂ ਟੁੱਟਣਾ ਹੈ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਸਾਨੂੰ ਜਿੰਨਾ ਮਰਜ਼ੀ ਤੋੜਨ ਦੀ ਆ ਪਟਕਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਇਹ ਜਿਹੜੇ ਮਜੀਠੀਆ ਜੀ ਨੇ ਆਪ ਚੰਗੇ ਕੰਮ ਥੋੜੇ ਕਰਦੇ ਨੇ ਇਹ ਬਦਨਾਮ ਕਰਦੇ ਜਿੰਨਾ ਬਦਨਾਮ ਕਰੇ ਕਦੀ ਕਲਸੀ ਆਉਂਦੇ ਨੇ ਆਖਦੇ ਨੇ ਕਿ ਇਹ ਨੂੰ ਇੱਕ ਕੋਲ ਦਾ ਬੰਦਾ ਲੈਉਣ ਮੂੰਹ ਤੇ ਜਿਹੜਾ ਕੋਲ ਗਿਆ ਏ ਜਿੰਦੇ ਕੋਲ ਆਖਿਆ ਏ ਉਹ ਬੰਦਾ ਲੈਉਣ ਤੇ ਹੀ ਮੰਨ ਜਾਗੇ ਇਹਨਾਂ ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ ਉੱਥੇ ਤਾਂ ਚਿੜੀ ਨਹੀਂ ਕਿਸੇ ਜਾਂਦੇ ਸਾਡੇ ਤਾਂ ਪਾਣੀ ਨਹੀਂ ਗਾਲ ਲੰਘਣ ਦਿੰਦੇ ਤੇ ਕਿਸੇ ਨੂੰ ਇਹ ਨਾ ਕਿੰਦੇ ਨਾ ਮਿਲਿਆ ਇਹ ਬਦਨਾਮ ਕਰਦੇ ਹੀ ਨਹੀਂ ਮੂੰਹ ਦੇ ਨਾਲ ਟੁੱਟਾ ਕਿੰਨਾ ਮੱਦੀਆ ਦਾ ਜ਼ੋਰ ਲਾ ਲਏ ਹੈ ਅਮਰਤ ਪਾਲਦੇ ਨਾ ਰਹਿਣ ਅਸੀਂ ਤੇ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ ਅਸੀਂ ਉਹਨਾਂ ਦੇ ਸਮਰਥਕ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਅਮਜੀਠਿਆ ਸਾਹਿਬ ਤਿੱਕਰ ਵੀਡੀਓ ਪੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮਜੀਠੀਆ ਜੀ ਆ ਉਹ ਮੇਰੇ ਡੈਡੀ ਨੂੰ ਪ੍ਰਧਾਨ ਮੰਤਰੀ ਬਾਜੇ ਕਿ ਨੂੰ ਬਰਦਨਾਮ ਕਰਦੇ ਆ ਤੇ ਇਹੀ ਅਮਰਤਪਾਲ ਨਾਲ ਨਹੀਂ ਟੁੱਟਣਾ ਹੀ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਸਾਨੂੰ ਜਿੰਨਾ ਮਰਜੀ ਤੋੜਨ ਦੀ ਆ ਪਟਕਾਉਣ ਦੀ ਕੋਸ਼ਿਸ਼ ਕਰ ਲੋ ਅਸੀਂ ਅਮਰਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਇਹ ਜਿਹੜੇ ਮਜੀਠੀਆ ਨੇ ਆਪ ਚੰਗੇ ਕੰਮ ਥੋੜੇ ਕਰਦੇ ਨੇ ਇਹ ਬਰਨਾਮ ਕਰਦੇ ਜਿੰਨਾ ਬਦਨਾਮ ਕਰ ਕਦੀ ਕਲਸੀ ਆਂਦੇ ਨੇ ਆਖਦੇ ਨੇ ਕਦੀ ਕਿ ਇਹ ਕੋਲ ਨਾ ਬੰਦਾ ਲੈ ਉਹਨਾਂ ਮੂੰਹ ਤੇ ਜਿਹੜਾ ਕੋਲ ਗਿਆ ਏ ਜਿੰਦੇ ਕੋਲ ਆਖਿਆ ਏ ਉਹ ਬੰਦਾ ਲੈ ਉਹਨਾਂ ਤੇ ਹੀ ਮੰਨ ਜਾਗੇ ਇਹਨਾਂ ਇਹਨਾਂ ਕਿਹੜਾ ਉੱਤੋਂ ਰੱਬ ਦੱਸ ਜਾਂਦਾ ਆਣ ਕੇ ਉੱਥੇ ਤਾਂ ਚਿੜੀ ਨਹੀਂ ਕਿਨੂੰ ਜਾਣਦੇ ਤੇ ਸਾੜਾ ਤਾਂ ਪਾਣੀ ਨਹੀਂ ਗਾ ਲੰਘਣ ਦੇਂਦੇ ਤੇ ਕਿਸੇ ਨੂੰ ਇਹ ਨਾ ਕਿਹਦੇ ਨਾ ਮਿਲਿਆ ਹੈ ਇਹ ਬਦਨਾਮ ਕਰਦੇ ਹੀ ਨਹੀਂ ਬੂੰਦੇ ਨਾ ਟੁੱਟਾ ਕਿੰਨਾ ਮੱਝਿਆ ਦਾ ਜੋਰ ਲਾ ਲਏ ਅਸੀਂ ਅੰਮ੍ਰਿਤਪਾਲ ਦੇ ਨਾਲ ਰਹਿਣਾ ਅਸੀਂ ਤੇ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਹੀ ਰਹਿਣਾ ਹੈ ਅਸੀਂ ਉਹਨਾਂ ਦੇ ਸਮਰਥਕ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਰਵਾਂਗੇ ਬਸ ਸਾਡੀ ਤੇ ਇੰਨੀ ਕੁ ਬੇਨਤੀ ਹੈ ਕਿ ਅਮਜੀਤਿਆ ਸਾਹਿਬ ਤਿੱਕਰ ਵੀਡੀਓ ਪੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ